ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵਲੌਗ, ਨਵੇਂ ਦਿਨ ਦਾ ਵਲੌਗ ਤੁਹਾਡੇ ਸਾਹਮਣੇ। ਤੇ ਤੁਸੀਂ ਵੇਖ ਰਹੇ ਹੋਵੋਗੇ ਕਿ ਪਿਛਲੇ ਪਾਸੇ ਹਸਪੀਟਲ ਦੇ ਵਿੱਚ ਮੈਂ ਅੱਜ ਵਲੌਗ ਦੀ ਸ਼ੁਰੂਆਤ ਕਰਨ ਡਿਆ। ਤੇ ਉਹਦਾ ਕਾਰਨ ਇਹ ਆ ਕਿ ਆਹ ਕਾਰਨ, ਹਾਂਜੀ, ਡ੍ਰਿਪ ਲੱਗ ਗਏ ਆ। ਇਹ ਦੀਵਾਲੀ ਦਾ ਤੋਹਫਾ ਮਿਲਿਆ। ਹੈਂ, ਦੀਵਾਲੀ ਦਾ ਤੋਹਫਾ ਮਿਲ ਗਿਆ ਕਿ ਬਿਮਾਰ ਹੋ ਗਏ ਆ। ਤੇ
ਵਲੌਗਿੰਗ ਕਰ ਕਰਕੇ ਜ਼ੋਰ ਹੋ ਗਿਆ।
ਵਲੌਗਿੰਗ ਕਰ ਕਰਕੇ, ਜਿਹੜੀ ਦੀਵਾਲੀ ਮਨਾ ਮਨਾ ਕੇ ਜਿਹੜਾ ਵਾ ਸਾਰਾ ਜਿਹੜਾ ਵਾ ਜ਼ੋਰ ਲੱਗ ਗਿਆ ਵਾ। ਤੇ ਅੱਜ 2-3 ਦਿਨ ਤੋਂ ਬਿਮਾਰ ਹੈਗੇ ਸੀ, ਤੇ ਪਰ ਇਹ ਆ ਕਿ ਮੈਡੀਸਨ ਵਗੈਰਾ ਡਾਕਟਰ ਕੋਲ ਰਿਕਮੈਂਡਡ ਜਿਹੜੀ ਹੁੰਦੀ ਮੈਡੀਸਨ, ਉਹ ਮੈਡੀਸਨ ਲੈ ਕੇ ਠੀਕ ਹੋ ਜਾਂਦੀ ਸੀ। ਪਰ ਅੱਜ ਸਵੇਰ ਦਾ ਕੁਛ ਜ਼ਿਆਦਾ ਹੀ ਕੁਛ ਹੋ ਗਿਆ ਤੇ ਫਿਰ ਹਸਪੀਟਲਾਈਜ਼ ਡਾਕਟਰ ਕੋਲ ਗਏ ਤੇ ਡਾਕਟਰ ਨੇ ਆਂਹਦੇ ਕਿ 2-3 ਦਿਨ ਲਈ ਦਾਖਲ ਕਰਨਾ ਪੈਣਾ। ਚਲੋ ਵੇਖਦੇ ਹਾਂ, ਸ਼ਾਮ ਤੱਕ ਵੇਖਦੇ ਹਾਂ ਅਪਡੇਟ ਕੀ ਆਉਂਦੀ ਹੈ। ਤੇ ਢਿੱਲਾ ਜਿਹਾ ਮੂੰਹ ਨਹੀਂ ਚੰਗਾ ਲੱਗਦਾ ਨਾ, ਹੈ ਨਾ? ਇਸੇ ਕਰਕੇ ਹੱਸਦੇ ਵਸਦੇ ਤੁਸੀਂ ਰਹੋ, ਹੱਸਦੇ ਵਸਦੇ ਅਸੀਂ ਰਹੀਏ ਤੁਹਾਡੇ ਕਰਕੇ। ਤੇ ਥੋੜ੍ਹੇ ਥੋੜ੍ਹੇ ਦੇਰ ਤੱਕ ਅਪਡੇਟ ਮੈਂ ਤੁਹਾਨੂੰ ਦਿੰਦਾ ਰਹੂੰਗਾ। ਅੱਜ ਦਾ ਵਲੌਗ ਮੇਰੇ ਖਿਆਲ ਦੇ ਵਿੱਚ ਇਹੋ ਹੀ ਰਹੇਗਾ, ਕਿਉਂਕਿ ਅਸੀਂ ਉਹਨਾਂ ਨੂੰ ਫੋਰਸ ਕੀਤਾ ਸੀ ਕਿ ਤੁਸੀਂ ਸਾਰਾ ਦਿਨ ਨਾ ਰੱਖੋ, ਰਾਤ ਨਾ ਰੱਖੋ, ਕਿ ਜਿਸ ਤਰ੍ਹਾਂ ਡ੍ਰਿਪ ਲਵਾ ਲਈ ਹੈ ਤੇ ਸ਼ਾਮ ਨੂੰ ਫੇਰ ਡ੍ਰਿਪ ਲਵਾ ਲਾਂਗੇ, ਹੈ ਨਾ? ਤੇ ਹਿੰਮਤ ਨਹੀਂ ਰਹਿੰਦਾ ਆਪਣੇ ਬਿਨਾਂ। ਤੇ ਬਾਕੀ ਇਹਨਾਂ ਨਾਲ ਗੱਲ ਕਰ ਲਓ ਤੁਸੀਂ।
ਡਾਕਟਰ ਨੇ ਤੇ ਕਿਹਾ ਕਿ admit ਕਰਨਾ ਪੈਣਾ ਤੇ 2-3 ਦਿਨ ਤੁਸੀਂ admit ਰਹੋ, ਪਰ ਹਿੰਮਤ ਸਾਡੇ ਦੋਵਾਂ ਤੋਂ ਬਿਨਾਂ ਨਹੀਂ ਰਹਿੰਦਾ। ਦਿਨ ਦੇ ਨੂੰ ਜਦੋਂ ਮਰਜ਼ੀ ਰਹਿ ਲੈਂਦਾ, ਰਾਤ ਨਹੀਂ ਰਹਿੰਦਾ। ਤੇ ਹਸਪੀਟਲ ਉਹਨੂੰ ਰੱਖਣਾ ਜਿਹੜਾ ਉਹ ਲਾ ਲਓ ਸੇਫ ਨਹੀਂ ਹੈਗਾ। ਤੇ ਇਸ ਕਰਕੇ ਇਹਨਾਂ ਨੇ ਡਾਕਟਰ ਨਾਲ ਗੱਲ ਕੀਤੀ ਕਿ ਆਪਾਂ ਦੋ ਟਾਈਮ ਆ ਕੇ ਡ੍ਰਿਪ ਲਵਾ ਜਾਇਆ ਕਰਾਂਗੇ, ਪਰ ਆਪਾਂ admit ਨਹੀਂ ਹੋਣਾ, ਮਤਲਬ ਕਿ ਪੱਕਾ ਹਸਪੀਟਲ ਨਹੀਂ ਰਹਿਣਾ। ਤੇ ਵੇਖਦੇ ਹਾਂ ਹੁਣ ਅੱਗੇ ਅੱਗੇ ਕੀ ਕਹਿੰਦੇ ਆ ਡਾਕਟਰ। ਮਿਲਦੇ ਆ ਥੋੜ੍ਹੀ ਦੇਰ 'ਚ।
ਹੁਣ ਤੇ ਵੇਖੋ ਜੀ, ਚੱਲਣਾ ਪੈਣਾ ਡਾਕਟਰ ਦੇ ਹਿਸਾਬ ਨਾਲ। ਹੈਂ, ਹੁਣ ਤੇ ਡਾਕਟਰ ਦੇ ਹਿਸਾਬ ਨਾਲ ਚੱਲਣਾ ਪੈਣਾ। ਹੁਣ ਸਾਡੀ ਕੋਈ ਮਰਜ਼ੀ ਨਹੀਂ, ਇਹ ਖਾਸ ਕਰੇ ਦੀ ਕੋਈ ਮਰਜ਼ੀ ਨਹੀਂ। ਤੇ ਚਲੋ ਮਿਲਦੇ ਆ, ਅਪਡੇਟ ਦਿੰਦਾ ਤੁਹਾਨੂੰ ਮੈਂ ਥੋੜ੍ਹੀ ਦੇਰ ਤੱਕ। ਜੇ ਘਰ ਪਹੁੰਚਦੇ ਆ ਤੇ ਘਰ ਜਾ ਕੇ ਅਪਡੇਟ ਦਿੰਦਾ। ਹਾਂਜੀ ਵਾਹਿਗੁਰੂ ਜੀ, ਕਿੱਥੇ ਜਾ ਰਹੇ ਆ ਆਪਾਂ? ਨਾਗਿਆਣਾ ਸਾਹਿਬ ਜਾ ਰਹੇ ਆ, ਦਰਸ਼ਨ ਮੇਲੇ ਵੀ ਕਰਾਂਗੇ ਤੇ ਨਾਲ ਜਾ ਰਹੇ ਆ ਇੱਕ ਬੰਦਾ ਚੁੱਕਣ। ਕਿ ਬੰਦਾ ਕਿਹੜਾ ਚੁੱਕਣਾ ਵਾ ਤੇ ਉਹ ਅਸਲੀਅਤ ਦੇ ਵਿੱਚ ਕੋਈ ਮਜ਼ਾਕ ਨਹੀਂ ਆ। ਤੇ ਪਹਿਲੋਂ ਤੁਹਾਨੂੰ ਪਤਾ ਵਾ ਕਿ ਇਸ ਸੀਟ ਦੇ ਉੱਤੇ ਲਵਪ੍ਰੀਤ ਬੈਠੀ ਹੁੰਦੀ ਆ, ਅੱਜ ਹਸਪੀਟਲ ਦਾਖਲ ਹੋਣ ਦੇ ਕਰਕੇ ਉਹ ਮੇਰੇ ਨਾਲ ਨਹੀਂ ਹੈਗੀ। ਤੇ ਤੁਹਾਨੂੰ ਸਾਰੀ ਅਪਡੇਟ ਜਿਹੜੀ ਹੈ ਸ਼ਾਮ ਤੱਕ ਤੁਹਾਨੂੰ ਮਿਲ ਜਾਣੀ ਆ। ਤੇ ਵਲੌਗ ਦੇ ਨਾਲ ਜੁੜੇ ਰਹੋ ਤੇ
ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਅਸੀਂ ਅੱਜ ਆਪਣਾ ਪਰਸਨਲ, ਕਹਿੰਦੇ ਹੁੰਦੇ ਆ, ਵਲੌਗ ਬਣਾ ਰਹੇ ਹਾਂ, ਇਸ ਲਈ ਇਸ ਵੀਡੀਓ ਨੂੰ ਵੇਂਹਦੇ ਸਾਰੀ ਡਿਲੀਟ ਮਾਰ ਦਿਓ, ਕਿਉਂਕਿ ਬਹੁਤੀ ਸ਼ੇਅਰ ਕਰਨ ਦੀ ਲੋੜ ਨਹੀਂ ਆ।
ਕਮਲ ਹੀ ਖਿਡੌਣਾ ਇਹਦੇ ਚ ਅਸੀਂ ਆਪਣਾ। ਤੇ ਅੱਜ ਗੁਰਦੁਆਰਾ ਸਾਹਿਬ ਆਏ ਆ, ਨਾਗਿਆਣਾ ਸਾਹਿਬ ਆਏ ਆ। ਮੈਂ, ਹਿੰਮਤ ਵੀਰ ਸੀਗਾ ਤੇ ਨਾਲ ਸਾਡੇ ਸਿੰਘ, ਨਾਲ ਸਾਡੇ ਆਕਾਸ਼ ਵੀਰ। ਇੱਥੋਂ ਇੱਕ ਭਗਤ ਸੀਗਾ ਜੋ ਸਾਨੂੰ ਪਿੰਡ ਵਲਟੋਹੇ ਤੋਂ ਮਿਲਿਆ ਸੀਗਾ ਜੀ। ਤੇ ਉਹ ਦਿਮਾਗੀ ਥੋੜ੍ਹਾ ਡਿਸਟਰਬ ਸੀਗਾ। ਜਦੋਂ ਉਹਦੀ ਵੀਡੀਓ ਪਾਈ ਤੇ ਨਾਗਿਆਣਾ ਸਾਹਿਬ ਜਿਹੜਾ ਗੁਰਦੁਆਰਾ ਪਿੰਡ ਉਦੋਕੇ, ਉੱਥੋਂ ਸਾਨੂੰ ਫੋਨ ਆਇਆ ਕਿ ਵੀਰੇ, ਇਹ ਜਿਹੜਾ ਭਗਤ ਆ ਸਾਡੇ ਪਿੰਡ ਦਾ ਵਾ। ਸੋ ਅੱਜ ਹੁਣ ਉਸ ਵੀਰ ਨੂੰ, ਹਿੰਮਤ ਵੀਰ ਤੇ ਅਸੀਂ ਸਾਰੇ ਰਲ ਮਿਲ ਕੇ ਵੀਰ ਭਰਾ ਇੱਕ ਸਮੁੱਚੀ ਟੀਮ ਵੱਲੋਂ ਉਸ ਵੀਰ ਨੂੰ ਅਸੀਂ ਪਿੰਡ ਛੱਡ ਕੇ ਆਏ।
ਹੁਣ ਮੈਂ ਜਿਹੜੇ ਪਤਾ ਲੈਣ ਆਏ ਸੀ।
ਇਹ ਉਹ ਠੀਕ ਠਾਕ ਜੇ?
ਵਧੀਆ, ਵਧੀਆ, ਠੀਕ ਠਾਕ।
ਹੋਰ ਜੀ, ਭਾਬੀ ਕਹਿੰਦੀ ਮੇਰਾ ਤਾਂ ਪਤਾ ਵੀ ਨਹੀਂ ਲੱਗਦਾ। ਮੈਂ ਵੀਰਾ ਠੀਕ ਠਾਕ ਆ? ਕਹਿੰਦੀ ਲੈ, ਵੀਰੇ ਨੂੰ ਕੀ ਹੋਇਆ? ਵੀਰ ਬਿਮਾਰ ਤੇ ਮੈਂ ਆ।
ਨਹੀਂ, ਮੈਂ ਹੁਣ ਪਤਾ ਲਵਾਂ ਕਿ ਜਾਂ ਪਹਿਲਾਂ ਲਾਈਵ ਤੇ ਤੁਹਾਡੀਆਂ ਗੱਲਾਂ ਬਾਤਾਂ ਕਰਾਂ।
ਤੁਹਾਡੀ ਭਾਬੀ ਬਿਮਾਰ ਵਾਲੀ ਦਵਾਈ ਲਾਉਣ ਨਹੀਂ ਡਈ।
ਤੁਹਾਡਾ ਲਾਈਵ ਵੇਖ ਕੇ ਕਿ ਆਪਸ ਵਿੱਚ ਗੱਲਾਂ ਕਰੀ ਜਾਂਦੇ।
ਭਾਊ ਆਂਹਦਾ ਕਿ ਕਈ ਵਲੌਗਰ ਇਹੋ ਜਿਹੇ ਹੁੰਦੇ ਆ, ਜਿਹੜੇ ਵਲੌਗਰ ਨਾ ਜਾਣ ਕੇ ਗਿੱਲਾ ਹੋ ਜਾਂਦੇ ਆ।
ਕੰਟੈਂਟ ਕ੍ਰੀਏਟ ਕਰਨ।
ਕ੍ਰੀਏਟ ਕਰਦੇ ਆ ਕਿ ਤੁਹਾਨੂੰ ਬਿੱਲ ਵਿਖਾ ਦਾਂਗੇ।
ਸਹੀ ਗੱਲ ਹੈ। ਹੋਰ ਕੀ ਹੈ।
ਅਸੀਂ ਤੇ ਹਾਰ ਕੇ ਹੀ ਆਏ ਹਸਪੀਟਲ, ਬੜੀ ਵਾਹ ਲਾਈ ਕਿ ਘਰੇ ਠੀਕ ਹੋ ਜੇ, ਨਾ ਕਰੋ।
ਦੰਦ ਬਣੇ ਪਏ ਆ। ਕੋਕੋਨਟ ਆਇਲ।
ਆਇਲ ਨਹੀਂ ਆ, ਵਾਟਰ ਹੈ।
ਸਾਡੇ ਨਾ ਭਾਬੀ ਗਵਾਂਢ ਕੁੜੀ ਹੁੰਦੀ ਸੀਗੀ, ਅਰਸ਼ ਹੋਣਾਂ ਦੀ ਭੈਣ। ਉਹਨੂੰ ਜਦੋਂ ਉਹਨੇ ਆਪਣੀ ਡਿਮਾਂਡਾਂ ਪੂਰੀਆਂ ਕਰਾਉਣੀਆਂ ਹੁੰਦੀਆਂ ਸੀ, ਤਾਂ ਉਹ ਕਹਿੰਦੀ ਸੀ, ਮੈਂ ਬਿਮਾਰ ਵਾਂ, ਵੀ ਮੈਨੂੰ ਬੁਖਾਰ ਚੜ੍ਹਿਆ ਵਾ। ਅੱਜ ਤੋਂ 10, ਉਦੋਂ ਕਿਹੜਾ ਇੰਨਾ ਮਤਲਬ ਕਿ ਹੁੰਦਾ ਸੀਗਾ ਵੀ ਹਸਪਤਾਲ ਲੈ ਜਾਓ ਜਾਂ ਏਦਾਂ ਓਦਾਂ, ਵੀ ਉਹੀ ਡਾਕਟਰ ਮਾੜਾ ਜਿਹਾ ਕੋਈ ਉਹਨੂੰ ਪੱਤੀ ਪੁੱਤੀ ਰਿੰਨ੍ਹ ਕੇ ਦੇ ਦੇਣੀ, ਕੀ ਕਹਿੰਦੇ ਹੁੰਦੇ, ਤੁਲਸੀ ਰਿੰਨ੍ਹ ਕੇ ਦੇ ਦੇਣੀ। ਅੱਜ ਤੋਂ 15-16 ਸਾਲ ਪਹਿਲਾਂ ਗੱਲ ਆ। ਤੇ ਉਹ ਬੜੀ ਨਖਰੇ ਆ ਨਿਆਣੀ ਹੁੰਦੀ ਸੀ ਮੇਰੀ ਗੁਆਂਢਣ ਭੈਣ। ਉਹਨੇ ਜਦੋਂ ਉਹਨੂੰ ਤੇ ਲੱਗਣਾ ਨਾ ਕਿ ਮੈਂ ਬਿਮਾਰ, ਮਤਲਬ ਕਿ ਮੈਂ ਬੱਤਾ ਪੀਣਾ ਵਾ, ਕੋਲਡ ਡਰਿੰਕ ਪੀਣਾ, ਉਹਨੇ ਮੈਨੂੰ ਬੜਾ ਚੜ੍ਹਿਆ, ਮੇਰਾ ਲਿਮਕਾ ਲਿਆ ਦਿਓ।
ਤਿੰਨ।
ਤੇ ਮੇਰੀ ਗੁੜੀਆ ਕਹਿੰਦੀ ਹੁੰਦੀ, ਭਾਬੀ, ਮੇਰੀ ਗੁੜੀਆ, ਮੇਰੀ ਗੱਲ ਸੁਣ, ਮੇਰੀ ਗੁੜੀਆ ਪਤਾ ਕੀ ਕਹਿੰਦੀ ਹੁੰਦੀ, ਮੇਰੇ ਢਿੱਡ ਪੀੜ ਹੁੰਦੀ, ਮੈਨੂੰ ਢਿੱਡ ਪੀੜ ਵਾਲੀ ਫਰੂਟੀ ਲਿਆ ਦਿਓ।
ਉਹ ਗੱਲ ਆ।
ਤੁਸੀਂ ਹੁਣ ਕਹੋ ਸਾਡਾ ਬਰਥਡੇ ਆਇਆ ਵਾ, ਗਿਫਟ ਕਰਕੇ ਬਿਮਾਰ ਹੋ ਗਏ।
ਕਿਹਦਾ ਬਰਥਡੇ ਆ?
ਇਹ ਸਾਡਾ ਬਰਥਡੇ।
ਸਾਡਾ ਦੋਵਾਂ ਦਾ।
ਹੈ, ਦੋਵਾਂ ਦਾ ਇਕੱਠੇ ਮਨਾਉਂਦੇ ਜੇ?
ਹੈਗਾ ਇੱਕੋ ਦਿਨ।
ਅੱਛਾ, ਇੱਕੋ ਦਿਨ ਆ, ਇੱਕੋ ਦਿਨ ਹੀ। ਕਿਹੜਾ ਦਿਨ ਆ? 11 ਨਵੰਬਰ। ਅੱਛਾ, 11 ਨਵੰਬਰ ਨੂੰ ਅਟੈਕ ਹੋਇਆ ਸੀਗਾ।
ਕਿਹੜਾ, ਕਿਹੜਾ?
ਉੱਥੇ ਅੰਮ੍ਰਿਤਸਰ ਜਿਹੜਾ, ਉਹ ਅੰਮ੍ਰਿਤਸਰ ਨਾ, ਨਿਊਯਾਰਕ ਹੋਇਆ ਜਿਹੜਾ, 11 ਸਤੰਬਰ ਨੂੰ ਹੋਇਆ ਕਰੋ।
11 ਸਤੰਬਰ
ਨੂੰ ਹੋਇਆ, ਨਵੰਬਰ ਨੂੰ, ਸਤੰਬਰ ਨੂੰ ਹੋਇਆ।
ਫਿਰ ਯਾਦ ਦੇ ਵਿੱਚ ਕੋਈ ਮਹਾਨ ਸ਼ਖਸੀਅਤਾਂ ਹੀ ਆਉਣੀਆਂ ਸੀ ਉਦੋਂ।
ਅਸੀਂ ਆਉਣਾ ਵਾ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆ ਜੀ ਅਗਲਾ ਦਿਨ, ਤੇ ਉਸੇ ਦਿਨ ਦੇ ਨਾਲ ਨਾ ਜੋੜਿਆ ਜਾਵੇ ਕਿ ਉਸੇ ਦਿਨ ਦੇ ਸਾਰੇ ਕਲਿੱਪ ਹੈਗੇ ਆ। ਤੇ ਆਹ ਤੁਹਾਡੇ ਸਾਹਮਣੇ ਮਰੀਜ਼ ਆ, ਤੇ ਮਰੀਜ਼ ਡ੍ਰਿਪ ਲਵਾ ਕੇ ਤੇ ਕੰਮ ਕਰਨ ਡਿਆ ਵਾ। ਪਰ ਕੰਮ ਕਿਉਂ ਕਰ ਰਹੇ ਆ, ਇਹਦਾ ਥੋੜ੍ਹਾ ਜਿਹਾ ਹਿੰਟ ਤੁਹਾਨੂੰ ਮੈਂ ਦੇ ਦਿੰਦਾ ਵਾਂ। ਹਿੰਟ ਨਹੀਂ ਦਿੰਦਾ, ਤੁਹਾਨੂੰ ਮੈਂ ਸਾਰਾ ਕੁਝ ਦੱਸ ਹੀ ਦਿੰਦਾ ਕਿ ਅੱਜ ਕੌਣ ਆ ਰਿਹਾ ਸਾਡੇ ਘਰੇ। ਅੱਜ ਪਾਤਸ਼ਾਹ ਆ ਰਹੇ ਨੇ। ਕਿਹੜੇ ਪਾਤਸ਼ਾਹ ਆ ਰਹੇ ਨੇ? ਹਨਾ, ਆਂਹਦੇ ਆ, ਉਹ ਇੱਕ ਗਾਣਾ ਹੈਗਾ ਨਾ, ਇੱਕ ਸ਼ਬਦ ਹੈਗਾ ਨਾ, ਕਿਹੜਾ ਸ਼ਬਦ ਬੋਲਣ ਦੇ ਆ ਸਵੇਰੇ? ਸਤਿਗੁਰ ਆਵਣਗੇ, ਫੇਰਾ ਪਾਵਣਗੇ ਘਰ ਮੇਰੇ, ਘਰ ਤੇ ਉਹਨਾਂ ਦਾ ਹਨਾ। ਤੇ ਅੱਜ ਆ ਰਹੇ ਨੇ ਸਾਡੇ ਗ੍ਰਹਿ ਵਿਖੇ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ, ਬਾਬਾ ਬਿਧੀ ਚੰਦ ਛੀਨਾ, ਗੁਰੂ ਕਾ ਸੀਨਾ। ਤੇ ਬਾਕੀ ਥੋੜ੍ਹੀ ਜਿਹੀ ਅਪਡੇਟ ਤੁਸੀਂ ਇਹਨਾਂ ਕੋਲ ਲੈ ਲਓ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਮਰੀਜ਼ ਵੇਖ ਲਿਓ, ਮਰੀਜ਼। ਇਹ ਮਰੀਜ਼ ਡ੍ਰਿਪ ਲਵਾ ਕੇ ਤੇ ਹੁਣ ਕੰਮ ਕਰਨ ਡਏ ਨੇ।
ਫੋਨ ਫੜਿਓ ਨਾ ਮਾੜਾ ਜਿਹਾ, ਮੇਰਾ ਹੱਥ ਗਿੱਲਾ ਹੋ
ਲਓ, ਲਓ, ਲਓ ਜੀ, ਲਓ ਜੀ, ਫੋਨ ਫੜਨ ਲਈ ਬੰਦਾ ਰੱਖਿਆ। ਹਾਂਜੀ।
ਮੇਰਾ ਹੱਥ ਗਿੱਲਾ ਹੋਇਆ।
ਹਾਂ, ਲਓ ਜੀ, ਲਓ ਜੀ, ਲਓ ਜੀ। ਦੱਸੋ ਜੀ, ਦੱਸੋ ਜੀ।
ਜਿੱਦਾਂ ਇਹਨਾਂ ਨੇ ਤੁਹਾਨੂੰ ਦੱਸ ਹੀ ਦਿੱਤਾ ਤੇ ਕੱਲ੍ਹ ਦੇ
ਅੱਜ ਰੰਗ ਕਾਲਾ ਨਹੀਂ ਆਉਂਦੇ?
ਕਾਲੇ ਹੋ ਗਏ ਆ।
ਕਾਲੇ ਹੋ ਗਏ? ਡ੍ਰਿਪ ਲੱਗ ਲੱਗ ਕੇ ਕਾਲੇ ਹੋ ਗਏ। ਅੱਛਾ।
ਤੇ ਤੁਸੀਂ ਦੱਸ ਦਿਓ।
ਤੇ ਦੱਸੋ, ਮੈਂ ਦੱਸਦਾ ਅਪਡੇਟ।
ਹਾਂ, ਬਸ ਫਿਰ ਮਿਲਦੇ ਆ, ਜੁੜੇ ਰਹੋ ਵਲੌਗ ਦੇ ਨਾਲ। ਆਪਾਂ ਉਹਨਾਂ ਦੇ welcome ਵਾਸਤੇ ਕਰ ਲਈਏ ਕੰਮ ਕਾਰ, ਥੋੜ੍ਹੀ ਸਫਾਈਆਂ ਕਰ ਲਈਏ। ਹਾਂ। ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਆ।
ਹਾਂ, ਕਿਉਂਕਿ ਜਦੋਂ ਗੁਰੂ ਜਾਂ ਗੁਰੂ ਦਾ ਪਿਆਰਾ ਕੋਈ ਆਉਣਾ ਹੁੰਦਾ ਨਾ, ਉਦੋਂ ਘਰ ਜਿਹੜਾ ਵਾ ਬਿਲਕੁਲ ਸਾਫ਼ ਚਾਹੀਦਾ। ਇਹਦੇ ਕਰਕੇ ਘਰ ਦੀਆਂ ਸਫਾਈਆਂ, ਘਰ ਦੀਆਂ ਦੀਵਾਲੀ ਕਰਕੇ ਤੇ ਹੁੰਦੀਆਂ ਹੁੰਦੀਆਂ ਵਾ, ਪਰ ਦੀਵਾਲੀ ਤੋਂ ਬਾਅਦ ਸਤਿਗੁਰ ਗੁਰੂ ਜਿਹੜੇ ਆ, ਜਿਹੜੇ ਸੰਤ ਨੇ, ਉਹ ਆ ਰਹੇ ਨੇ, ਉਹਨਾਂ ਦਾ ਆਗਮਨ ਦੇ ਲਈ ਤਿਆਰੀਆਂ ਹੋ ਰਹੀਆਂ ਨੇ। ਤੇ ਮੇਨ ਵਲੰਟੀਅਰ ਹੈ ਨਾ, ਮੇਨ ਵਲੰਟੀਅਰ ਕਿਹੜੇ ਆ? ਕਾਹਦੇ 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 ਮੇਨ ਵਲੰਟੀਅਰ ਹੈਂ? ਇਹ ਹਿੰਮਤ ਦਾਨ ਪੁੰਨ ਸੇਵਾ ਸੁਸਾਇਟੀ ਦੇ ਮੇਨ ਵਲੰਟੀਅਰ ਨੇ। ਤੇ ਇੱਕ ਹੋਰ ਮੇਨ ਵਲੰਟੀਅਰ ਛੁਪੇ ਨੇ। ਕਿੱਥੇ ਨੇ ਮੇਨ ਵਲੰਟੀਅਰ? ਉਹ ਬਾਥਰੂਮ ਸਾਫ਼ ਕਰਨ ਡਏ ਸੀ। ਆ ਜਾਓ ਬਾਹਰ। ਇਹ ਹੱਸੀ ਜਾਣਾ ਵੇਖਿਓ ਨੇ। ਇੱਥੇ ਨਾ ਹੱਸਣਾ ਮਨ੍ਹਾ ਵਾ, ਠੀਕ ਹੈ ਨਾ? ਹੱਸਣਾ ਮਨ੍ਹਾ ਵਾ। ਦੰਦ ਨਹੀਂ ਕੱਢਣੇ ਤੈਨੂੰ ਆਖਿਆ। ਅੱਜ ਕਿਹਨੇ ਆਉਣਾ? ਚੱਲ ਦੱਸੋ, ਸੀਰੀਅਸ ਹੋ ਕੇ ਦੱਸਣਾ।
ਬਾਬਾ ਅਵਤਾਰ ਸਿੰਘ ਜੀ।
ਸੁਰ ਸਿੰਘ ਵਾਲੇ। ਹਾਂ, ਤਖੱਲਸ ਜ਼ਰੂਰ ਦੱਸੀ ਦਾ ਹੁੰਦਾ ਨਾ। ਹਾਂਜੀ, ਠੀਕ ਹੈ ਜੀ। ਧਿਆਨ ਸੇ ਵੇਖਿਓ ਇਹ ਚਿਹਰਾ, ਹੈਂ, ਚਿਹਰਾ ਧਿਆਨ ਰੱਖਿਓ ਥੋੜ੍ਹਾ ਜਿਹਾ ਮੁੰਡੇ ਦਾ। ਆਪਾਂ ਆਨੰਦ ਕਾਰਜ ਕਰਨਾ ਵਾ ਛੇਤੀ। ਹਾਂਜੀ। ਤੇ ਆਨੰਦ ਕਾਰਜ ਨੂੰ ਕਾਹਲੇ ਨੇ ਕਿ ਆਨੰਦ ਕਾਰਜ ਕਰਾਓ, ਆਨੰਦ ਕਾਰਜ ਕਰਾਓ। ਕਿਉਂ ਜੀ? ਹਾਂਜੀ।
ਅੱਜ ਬਾਬਿਆਂ ਕੋਲ ਅਰਦਾਸ ਕਰਾਓ।
ਅੱਜ ਸਹੀ ਗੱਲ ਈ ਵੈਸੇ। ਅੱਜ ਬਾਬੇ ਕੋਲ ਅਰਦਾਸ ਕਰਾ ਦਈਏ। ਕੀ ਅਰਦਾਸ ਕਰਾਉਣੀ? ਦੱਸ, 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 ਦੱਸ। ਨਹੀਂ, ਨਹੀਂ, ਇਹ ਤੇਰੇ ਮੂੰਹੋਂ ਸੁਣਨਾ ਵਾ ਸੰਗਤ ਨੇ। ਹੈਂ, ਆਹ ਭੈਣ ਭਰਾ ਸੁਣ ਰਹੇ ਤੇਰੀ ਗੱਲ। ਦੱਸ, ਕੀ ਅਰਦਾਸ ਕਰਾਉਣੀ? ਕੀ? ਆਂਹਦਾ ਉਹੀ, ਆਂਹਦਾ ਉਹੀ ਕਰਾਉਣੀ।
ਆਪਣਾ ਜੋ ਉਹਦੇ ਮਨ 'ਚ ਇੱਛਾ ਹੈ ਨਾ, ਉਹ ਪੂਰੀ ਕੀਤੀ ਜਾਵੇ।
ਹਾਂ, ਹਾਂ, ਘਟ ਘਟ ਕੇ ਅੰਤਰ ਕੀ ਜਾਣਤ।
لے، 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 آ گئے۔
ਸਰਦਾਰ ਜੀ, ਸੱਚੀ ਮੁੱਚੀ ਆਟਾ ਖੰਡ ਇੰਨੀ ਕੁ ਵੰਡਦੇ ਲੋਕਾਂ ਨੂੰ ਵੀ ਸਾਰਾ ਪਿੰਡ ਅੰਮ੍ਰਿਤਸਰ ਜਾ ਛੱਡਦੇ ਆ।
ਜਿਨ੍ਹਾਂ ਦੇ ਸਿਰ ਤੇ ਅੰਮ੍ਰਿਤ ਲੰਗਰ ਚੱਲਣ ਡੇ। ਬਾਬਾ ਨਾਨਕਾ ਇਹੋ ਜਿਹੀਆਂ,
ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ, ਇਹੋ ਜਿਹੀਆਂ।
ਨਾਮ ਧਨ ਕੁਝ ਕਰਮ ਨਾ ਜਾਣਾ, ਸਾਰ ਨਾ ਜਾਣਾ
ਤੇਰੀ।
ਕੁਝ ਕਰਮ ਨਾ ਜਾਣਾ,
ਸਾਰ ਨਾ ਜਾਣਾ ਤੇਰੀ।
ਸਭ ਤੋਂ ਵੱਡਾ ਸਤਿਗੁਰੂ ਨਾਨਕ, ਸਭ ਤੋਂ ਵੱਡਾ। ਸਾਹਿਬ ਜਿਨ੍ਹਾਂ ਦੀਆਂ ਮੰਨੇ
ਮੈਂ ਵਾਰੇ ਜਾਵਾਂ, ਸਾਹਿਬ ਜਿਨ੍ਹਾਂ ਦੀਆਂ ਮੰਨੇ।
ਕੌਣ ਮਾਰੇ ਜਿਹਨੂੰ ਆਪ ਬਚਾਵੇ।
ਕੌਣ ਮਾਰੇ ਜਿਹਨੂੰ ਆਪ ਬਚਾਵੇ।
ਰੂਪ ਚਿੜੀ ਦਾ ਧਾਰ ਕੇ ਆਵੇ।
ਰੂਪ ਚਿੜੀ ਦਾ ਧਾਰ ਕੇ ਆਵੇ।
ਮਾਣ ਪਾਪੀ ਦਾ ਭੰਨੇ
ਮੈਂ ਵਾਰੇ ਜਾਵਾਂ।
ਸਾਹਿਬ ਜਿਨ੍ਹਾਂ ਦੀਆਂ ਮੰਨੇ।
ਪਾਉਣੀ ਆ? ਕੀ ਕਹਿੰਦਾ, ਇਹੋ ਪੈਂਟ ਪਾਉਣੀ ਬਸ? हैं? ये देखो ना पढ़ने का नतीजा, ये देखो ना पढ़ने का नतीजा। ये ना पढ़ने का नतीजा, घर घर में सफाई हो रही है।
ये सेवा है। जो गलत बोलेगा उसको पाप लगेगा।
ਕਿਆ? ਕਿਹਨੂੰ ਲੱਗਣਾ, ਤੈਨੂੰ?
नहीं, हम तो गलत नहीं बोले।
ये ना पढ़ने का नतीजा देखो, ये दमाले वाला सिख है ना जो, ये ना पढ़ने का नतीजा। ਪਹਿਲੋਂ ਕਹਿੰਦੇ ਸੀ ਮਾਪਿਆਂ ਦੇ, "ਪੜ੍ਹ ਲਓ, ਪੜ੍ਹ ਲਓ।" ਹੈਂ? ਇਹ ਹੁਣ ਕੀ ਨਾਂ ਦਾ ਘਰਾਂ ਘਰਾਂ ਦੇ ਵਿੱਚ ਕੰਮ ਕਰਨਾ ਪੈ ਰਿਹਾ, ਵੇਖੋ ਤੁਸੀਂ। ਹੈਂ? ਕਿਉਂ ਅਵਤਾਰ ਸਿੰਘ? ਹੈਂ? ਅਵਤਾਰ ਸਿੰਘ ਨੇ ਤਾਂ ਵੇਖਣਾ ਹੀ ਨਹੀਂ, ਵੇਖੀ ਉਹਨੇ। ਇਹਨੇ ਨਹੀਂ ਵੇਖਣਾ ਇਹਨੇ। ਜਾਓ, ਜਾ ਵੇਖ ਜੂਗਾ ਨਾ, ਰੁਪਈਆ 50 ਡਾਲਰ।
50 ਡਾਲਰ ਚਾਚੂ, ਵੇਖੋ ਉੱਤੇ।
<laughs>
ਤਾਂ ਵੇਖੋ।
ਅਵਤਾਰ, ਅਵਤਾਰ, ਉਧਰ ਵੇਖ। ਇੰਨੇ ਅਰਦਾਸ ਕਰਾਉਣੀ ਉਹਨੇ। ਐ ਓਏ।
ਚਾਚੂ, ਤੁਸੀਂ ਵੀ ਨਾ ਪੋਪਟ ਲਾਲ ਵਾਂਗੂ ਗੁੱਸੇ ਹੋ ਜਾਣਾ। शादी की बात नहीं।
ਮੈਂ ਫੋਨ ਗੱਲਾਂ ਘੱਟ ਕਰ, ਪਾਣੀ ਵੇਸਟ ਹੋਣ ਡਿਆ ਵਾ।
ਮੋਟਰ ਛੱਡਦਾ ਮੋਟਰ?
ਟਾਈਮ ਕਿੰਨਾ ਹੋਇਆ?
ਟਾਈਮ ਹੋ ਗਿਆ, 1 ਵਜ ਚੱਲਿਆ। ਆਪਾਂ ਮੋਟਰ ਛੱਡ ਕੇ ਆਈਏ ਆਪਾਂ। ਲਓ ਜੀ, ਮੋਟਰ ਦਾ ਸੁੱਚ ਆ ਗਿਆ ਜੀ। ਗੰਦਾ ਕੀਤਾ ਸੁੱਚ ਇਹਨਾਂ ਨੇ। ਹੈਂ, ਚੱਲ ਪਿਆ ਲਾਲ ਬਟਨ, ਚੱਲ ਪਿਆ ਕਿ ਨਹੀਂ?
ਤੁਹਾਨੂੰ ਛੋਟਾ ਹਾਥੀ ਨਾ ਲੈ ਦਈਏ ਤੁਹਾਨੂੰ ਇੱਕ, ਉਹ ਜਿਹੜਾ ਐਂ ਕਰਕੇ ਚੁੱਕਿਆ ਜਾਂਦਾ ਪਿੱਛੋਂ। ਛੋਟਾ ਹਾਥੀ ਜਿਹੜਾ ਐਂ ਕਰਕੇ ਚੁੱਕਿਆ ਨਹੀਂ ਜਾਂਦਾ ਪਿੱਛੋਂ। ਨਹੀਂ ਨਹੀਂ, ਉਹ ਮੈਂ ਕਿਹਾ ਉਹ ਕੂੜਾ ਕਾੜਾ ਚੁੱਕ ਲਿਆ ਕਰਾਂਗੇ। ਹੱਥ ਬੁੱਢੇ ਵਰਗੇ ਹੋ ਗਏ। ਹੱਥ ਨਹੀਂ ਪੈਣ ਡਿਆ। ਹੱਥ ਵਿਖਾਈਂ ਆ। ਹਾਏ, ਬਹਾਨੇ, ਬਹਾਨੇ ਹੈਂ, ਇਤਨੇ ਬਹਾਨੇ। ਇਹ ਹੈ ਔਰਤਾਂ ਦੇ ਆਂਦੇ ਚਰਿੱਤਰ ਕਿੰਨੇ। ਆਏ, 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 ਆਏ। ਲੜਾਈਆਂ, ਲੜਾਈਆਂ ਹੋਣ ਲੱਗੀਆਂ ਨੇ। ਧਿਆਨ ਨਾਲ ਵੇਖ ਕੇ ਜਾਇਓ, ਲੜਾਈਆਂ ਹੋਣ ਲੱਗੀਆਂ ਨੇ। ਹੈਂ, ਲੜਾਈਆਂ, ਲੜਾਈਆਂ ਸ਼ੁਰੂ ਹੋਣ ਲੱਗੀਆਂ। ਇਹ ਲੜਾਈ ਦੀ ਵਾਹ ਨਹੀਂ ਰਹਿ ਗਈ। ਹਾਂਜੀ, ਸੇਵਾ ਹੋ ਰਹੀ ਆ ਕਿ ਰਿਸ਼ਤਾ ਕਿਸੇ ਨਾ ਕਿਸੇ ਤਰੀਕੇ ਨਾਲ ਚੜ੍ਹ ਜੇ ਸਾਡਾ। ਸੇਵਾ ਹੋ ਰਹੀ ਹੈ ਤੇ ਆਏ ਸੰਘਣੇ ਕੀਤੇ ਜਾ ਰਹੇ ਨੇ। ਆ ਠੀਕ ਆ, ਠੀਕ ਆ, ਠੀਕ। ਬਸ, ਬਸ, ਸੜਕ ਨਹੀਂ ਧੋਣੀ ਆਪਾਂ। ਅੱਛਾ, ਆਹ ਸਾਈਡ ਧੋਣੀ।
ਜੈਕਾਰਾ ਗਜਾਵੇ, ਨਿਹਾਲ ਜਾਵੇ, ਬਾਬਾ ਬਿਧੀ ਚੰਦ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਆ ਵੇਖੋ ਜੀ ਕੌਣ ਤੁਰਿਆ ਜਾ ਰਿਹਾ, ਹਿੰਮਤ ਤੇ ਉਹਦੇ ਪਾਪਾ। ਤੇ ਹਿੰਮਤ ਦੇ ਭੂਆ ਜੀ ਤੇ ਉਹਨਾਂ ਦੀ ਬੇਟੀ ਤੇ ਬੇਟਾ ਆਏ ਸੀ ਕੱਲ੍ਹ ਦੇ ਘਰੇ, ਤੇ ਉਹ ਅੱਜ ਵਾਪਸ ਚਲੇ ਗਏ ਸੀ। ਤੇ ਉਹ ਅਜੇ ਅਲਫਾ ਵਨ ਹੀ ਸੀਗੇ ਤੇ ਹਿੰਮਤ ਨੂੰ ਪਤਾ ਲੱਗਾ ਟਿਊਸ਼ਨ ਤੋਂ ਆ ਕੇ ਕਿ ਭੂਆ ਚਲੀ ਗਈ ਹੈ, ਤੇ ਉਹ ਬੜਾ ਰੋਇਆ ਬਹੁਤ ਜ਼ਿਆਦਾ ਕਿ ਮੈਂ ਨਾਲ ਜਾਣਾ। ਤੇ ਉਹ ਫੋਨ ਕੀਤਾ ਦੀਦੀ ਨੂੰ, ਮਤਲਬ ਕਿ ਆਪਾਂ ਇੰਨਾ ਕੁ ਤੇ ਹੈ ਕਿ ਜਿੰਨਾ ਮਰਜ਼ੀ ਰੋਵੇ ਚੁੱਪ ਕਰਾ ਸਕਦੇ ਆ, ਪਰ ਅੱਜ ਕੁਛ ਓਵਰ ਹੋ ਗਿਆ ਕੰਮ, ਤੇ ਜਿਹਦੇ ਕਰਕੇ ਫਿਰ ਫੋਨ ਕੀਤਾ ਦੀਦੀ ਨੂੰ, ਦੀਦੀ ਕਹਿੰਦੇ ਅਜੇ ਅਲਫਾ ਵਨ ਹੀ ਆ। ਫਿਰ ਉਹਨੂੰ ਆਪਾਂ ਹੁਣ ਛੱਡਣ ਆਏ ਆ, ਤੇ ਉਹ ਅੱਜ ਚੱਲਿਆ ਆਪਣੀ ਭੂਆ ਕੋਲ ਤੇ ਆਪਾਂ ਇਕੱਲੇ ਰਹਿ ਜਾਣਾ, ਸਾਡਾ ਜੀ ਨਹੀਂ ਲੱਗਣਾ ਹੁਣ। ਵੇਖਦੇ ਆ ਕੀ ਬਣਦਾ ਤੇ ਕਿੰਨੇ ਦਿਨ ਕੱਢ ਕੇ ਆਉਂਦਾ।